ਲਓ ਵੀ ਸੱਜਣੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਇੱਕ ਤਾਂ ਸਾਰੇ ਕਿਸਾਨ ਭਰਾ ਜ਼ਰੂਰ ਇੱਕ ਗੱਲ ਦੱਸਿਓ ਜੀ, ਤੇ ਆਹ ਲਾਇਆ ਵਾ ਝੋਨਾ ਆਪਣਾ ਆਪ ਦਾ, ਕਹਿੰਦਾ ਆਪਾਂ ਪੰਜਾਬੀਆਂ ਦਾ ਝੋਨਾ, ਠੀਕ ਆ। ਤੇ ਆਹ ਜਿਹੜਾ ਪਰਲੇ ਪਾਸੇ ਆਹ ਤਾਂ ਚਲੋ ਪੰਜ ਸੱਤ ਦਿਨ ਪਹਿਲਾਂ ਲੱਗ ਗਿਆ ਸੀ, ਉਹ ਬਾਅਦ ਚੋਂ ਲੱਗਾ ਆ। ਚਲੋ ਉਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਤਲਬ ਬੂਝਾ ਇਹ ਜ਼ਿਆਦਾ ਬਣਿਆ ਵਾ। ਇਹ ਇਹ ਬੂਝਾ ਤਾਂ ਜ਼ਿਆਦਾ ਬਣਿਆ ਵਾ ਇਹ ਕਿਉਂਕਿ ਇਹ ਆਪਣਾ ਪਹਿਲਾਂ ਲਾਇਆ ਵਾ ਸੀ, ਆਪਾਂ ਆਪ ਹੱਥੀਂ ਲਾਇਆ ਇਹ ਪੰਜ ਸੱਤ ਮਰਲੇ, ਠੀਕ ਆ, ਪੰਗੇ ਲੈਂਦਿਆਂ ਨੇ। ਤਾਂ ਦੇਖ ਸਕਦੇ ਜਿਹੜਾ ਭਈਆਂ ਦਾ ਝੋਨਾ ਲਾਇਆ ਉਹ ਪਰਲਾ ਲਾਇਆ, ਪਰ ਇਧਰਲੇ ਪਾਸੇ ਹੀ ਭਈਆਂ ਦਾ ਝੋਨਾ ਲਾਇਆ। ਪਰ ਆਪਾਂ ਇਹ ਨਹੀਂ ਕਹਿੰਦੇ ਬਈ ਇਹ ਝੋਨਾ ਮਾੜਾ ਲਾਉਂਦੇ ਆ, ਝੋਨਾ ਚਲੋ ਵਧੀਆ ਲਾਉਂਦੇ ਆ। ਗੱਲ ਇਹ ਚੀਜ਼ ਦੀ ਆ ਭਈਏ ਨਾ ਫੱਕ ਝਾੜਦੇ ਵਾਲੀ ਆ, ਮਤਲਬ ਤੋੜਦੇ ਵਾਲੀ ਆ, ਮਿੱਟੀ ਨਹੀਂ ਨਾਲ ਰਹਿਣ ਦਿੰਦੇ। ਤਾਂ ਜਿਹੜੇ ਆਪਣੇ ਬੰਦੇ ਪੰਜਾਬੀ ਝੋਨਾ ਲਾਉਂਦੇ ਆ ਉਹ ਨਾਲ ਮਾੜੀ ਮੋਟੀ ਮਿੱਟੀ ਲਾਉਂਦੇ ਆ, ਠੀਕ ਆ, ਵੀ ਨਾਲ ਮਿੱਟੀ ਰਹਿ ਜਾਵੇ, ਜਿਹੜਾ ਝੋਨਾ ਜਲਦੀ ਚੱਲ ਪਵੇ। ਤੇ ਦੇਖ ਸਕਦੇ ਆ ਮਿੱਤਰੋ ਭਈਆਂ ਦਾ ਝੋਨਾ, ਇੱਕ ਗੱਲ ਸਾਰੇ ਭਰਾ ਕਹਿੰਦੇ ਆ, ਦੇਸੀ ਤਰੀਕੇ ਨਾਲ ਦੱਸ ਦਿੰਨੇ ਆ, ਕਹਿੰਦੇ ਹੁੰਦੇ ਭਈਆਂ ਦਾ ਝੋਨਾ ਜਮਾਂ ਸੁੱਕ ਕੇ ਤੁਰਦਾ ਏ। ਜਿਹੜੇ ਆਪਣੇ ਪੰਜਾਬੀ ਝੋਨਾ ਲਾਉਂਦੇ ਆ ਉਹਨਾਂ ਦਾ ਝੋਨਾ ਮਤਲਬ ਨਾਲ ਹੀ ਤੁਰ ਪੈਂਦਾ। ਕੀ ਇਹ ਗੱਲ ਸੱਚ ਆ ਕਿ ਕੀ ਇਹ ਝੂਠ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੰਨੇ ਮੇਰੇ ਨਾਲੋਂ ਵੱਧ ਕਿਸਾਨ ਭਰਾ ਤਜਰਬੇਕਾਰ ਆ, ਠੀਕ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋ ਸਕਦਾ, ਪਰ ਕਮੈਂਟ ਦੇ ਵਿੱਚ ਦੱਸਿਓ ਕਿ ਭਈਆਂ ਦਾ ਝੋਨਾ ਪਹਿਲਾਂ ਤੁਰਦਾ ਕਿ ਪੰਜਾਬੀਆਂ ਦਾ ਤੁਰਦਾ ਏ।